ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਅਸੀਂ ਉਹਨਾਂ ਹਰ ਇੱਕ ਵਰਕਰ ਲਈ ਕੀਤੀ ਹੈ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਬਲੌਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੌਜੂਦਾ ਸਰਕਾਰ ਨੇ ਕਿਤੇ ਨਾ ਕਿਤੇ ਤਾਂ ਕੇਸ਼ਾਈ ਵੀ ਕੀਤੀ ਲੇਕਿਨ ਮਾਨ ਹੈ ਕਾਂਗਰਸੀ ਵਰਕਰਸ ਤੇ ਕਿ ਉਹਨਾਂ ਨੇ ਦਿਨ ਰਾਤ ਇੱਕੀ ਤੌਰ ਤੁਸੀਂ ਦੇਖ ਸਕਦੇ ਹੋ ਮੈਕਸਿਮਮ ਜਿਹੜੀਆਂ ਹੈਗੀਆਂ ਅਸੀਂ ਕੋਸ਼ਿਸ਼ ਕੀਤੀ ਕਿ ਬਲੌਕ ਸੰਮਤੀ ਜਿਹੜੇ ਆਪਣੀ ਕੱਢ ਸਕੀਏ ਮੈਂਬਰਸ ਨੂੰ ਔਰ ਜ਼ਿਲ੍ਹਾ ਪਰਿਸ਼ਦ ਵੀ ਕੱਢੀ ਔਰ ਦੂਸਰੀ ਵੀ ਕਿਤੇ ਨਾ ਕਿਤੇ ਹੱਦ ਤੱਕ ਬਹੁਤ ਮਿਹਨਤ ਕੀਤੀ ਲੇਕਿਨ ਉਥੋਂ ਸਿੰਘਾਵਲੇ ਜ਼ੋਨ ਤੋਂ ਗਰਦੌਰ ਜਿਹੜਾ ਹੈਗਾ ਸਾਡਾ ਕੈਂਡੀਡੇਟ ਸੀਗਾ ਉਹਦੇ ਨਾਲ ਬਹੁਤ ਧੱਕਾਸ਼ਾਈ ਹੋਈ ਇਵਨ ਇਲੈਕਸ਼ਨ ਵਾਲੇ ਦਿਨ ਉਹਨੂੰ ਅੰਦਰ ਵੀ ਉਹਨਾਂ ਨੇ ਕਮਰੇ 'ਚ ਬੰਦ ਕਰਕੇ ਰੱਖਿਆ ਇਸ ਤਰ੍ਹਾਂ ਦੀ ਧੱਕੇਸ਼ਾਈਆਂ ਕੀਤੀਆਂ ਲੇਕਿਨ ਫੇਰ ਵੀ ਉਹਦੇ باوجود ਜਿਹੜੀਆਂ ਅਸੀਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਸੀਟਸ ਹੈਗੀਆਂ ਮੈਕਸਿਮਮ ਕੱਢੀਆਂ ਕੱਲ ਵੀ ਕਈ ਜਗ੍ਹਾ ਰੀਕਾਉਂਟਿੰਗ ਦੇ ਬਹੁਤ ਇਨਸਿਕਿਉਰਟੀ ਹੋਈ ਪਰ ਬਿਲਕੁਲ ਰੀਕਾਊਂਟਿੰਗ ਹੋਈ ਜੀ ਇਹਨਾਂ ਨੇ ਕਰਾਈ ਲੇਕਿਨ ਜ਼ਿਲ੍ਹਾ ਪ੍ਰੀਸ਼ਦ ਹੀ ਕਿਉਂਕਿ ਇਹ ਸੋਚਦੇ ਸੀਗੇ ਕਿ ਸ਼ਾਇਦ ਇਹ ਜਿੱਤ ਜਾਗੇ ਲੇਕਿਨ ਮੈਂ ਕਹੂੰਗੀ ਕਿ ਜਿਹੜੇ ਅਫੀਸ਼ੀਅਲਸ ਐ ਉਹਨਾਂ ਨੇ ਬਹੁਤ ਵਧੀਆ ਸਾਥ ਦਿੱਤਾ ਉਹਨਾਂ ਨੇ ਕਿਹਾ ਕਿ ਜੋ ਵੀ ਰਿਜ਼ਲਟ ਹੈ ਬਿਲਕੁਲ ਸਹੀ ਹੈਗਾ ਕਿਉਂਕਿ ਕਿਤੇ ਨਾ ਕਿਤੇ ਜਦ ਅਫਸਰ ਸਹੀ ਸਾਥ ਦਿੰਦੇ ਬਿਲਕੁਲ ਸਿਸਟਮ ਸੈੱਟ ਹੁੰਦਾ ਜਦ ਟਰੋਲੀ ਦੀ ਵੀ ਜਦ ਕਾਊਂਟਿੰਗ ਹੋ ਰਹੀ ਸੀ ਜਿਹੜੇ ਇਹਨਾਂ ਦੇ ਚਾੜੂ ਦੇ ਵਰਕਰ ਸੀ ਉਹਨਾਂ ਨੇ ਕੁਝ ਜਿਹੜੀਆਂ ਵੋਟਾਂ ਲੈ ਕੇ ਫਾੜ ਕੇ ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ ਔਰ ਉਸੇ ਟਾਈਮ ਜਿਹੜੇ ਹੈਗੇ ਆਫੀਸ਼ੀਅਲਸ ਉਹਨਾਂ ਨੇ ਉਹਨੂੰ ਫੜ ਕੇ ਬਾਹਰ ਕੱਢਿਆ ਮੰਨ ਲਾ ਜਦ ਇਸ ਤਰ੍ਹਾਂ ਦੇ ਆਫੀਸ਼ੀਅਲਸ ਹਾਰਡ ਐਂਡ ਫਾਸਟ ਜਦ ਰੱਖਦੇ ਸਿਸਟਮ ਨੂੰ ਜਿਹੜੇ ਵਰਕਰਸ ਹੈ ਹੋਰ ਮਜ਼ਬੂਤ ਹੁੰਦੇ ਲੋਕਾਂ ਦਾ ਵਿਸ਼ਵਾਸ ਉਹਨਾਂ ਦੇ ਪ੍ਰਤੀ ਹੋਰ ਪੋਜ਼ਿਟਿਵ ਹੁੰਦਾ ਹੈ। ਕਿਹਾ ਜਾ ਸਕਦਾ ਹੈ ਕਿ ਪ੍ਰਸ਼ਾਸਨ ਨੇ ਫ੍ਰੀ ਐਂਡ ਫੇਅਰ ਲੱਖੇ ਕੋ ਅ ਬਿਲਕੁਲ ਕੁਝ ਏਰੀਆ ਦੇ ਵਿੱਚ ਬਹੁਤ ਸਹੀ ਸੀਗਾ ਲੇਕਿਨ ਮੈਂ ਗੱਲ ਕਰੂੰਗੀ ਚੜਿਕ ਵਾਲੇ ਜ਼ੋਨ ਦੇ ਵਿੱਚ ਥੋੜੀ ਜੀ ਪ੍ਰੋਬਲਮ ਸੀਗੀ ਸਾਡੇ ਕੈਂਡੀਡੇਟ ਨੂੰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਹੈਗਾ ਉਹਨੂੰ ਤੰਗ ਪਰੇਸ਼ਾਨ ਕਾਫੀ ਕਰ ਰਹੀ ਸੀ ਵਿਚਾਰੇ ਨੂੰ 5-6 ਦਿਨ ਕਰੋ ਗਾਇਬ ਹੀ ਰਹਿਣਾ ਪਿਆ ਕਿਉਂਕਿ ਦਿਨ ਰਾਤ ਪੁਲਿਸ ਜਿਹੜੀ ਹੈ ਦਬਕਾ ਦੇ ਰਹੀ ਸੀ ਔਰ ਉਹਨੂੰ ਚੱਕਣ ਦੀ ਕੋਸ਼ਿਸ਼ ਕਰ ਰਹੀ ਸੀ ਮਾੜੀ ਦਾ ਕਾਫੀ ਹੌਸਲਾ ਹੋਊਗਾ ਜਿਲ੍ਹਾ ਪ੍ਰਸ਼ਦ ਦੇ ਵਿੱਚ ਸਿਰਫ ਇੱਕ ਹੀ ਸੀ ਤੁਹਾਡੇ ਕੋਲ ਆਈਏ ਬਿਲਕੁਲ ਇਹ ਸੀਟ ਸਾਰੀ ਇਹਨਾਂ ਦੇ ਮੇਹਰ ਸਦਕੇ ਆ ਜੀ ਜਿਨਨੇ ਸਾਰੇ ਵਰਕਰਸ ਨੇ ਮੇਹਰ ਕੀਤੀ ਹੈ ਮੈਂ ਤਾਂ ਹੌਸਲਾ ਦੇਣ ਵਾਲੀ ਹਾਂ ਔਰ ਇਹਨਾਂ ਦੇ ਹਮੇਸ਼ਾ ਪਿੱਛੇ ਮੈਂ ਖੜੀ ਹਾਂ ਮੈਂ ਇਹੀ ਕਹਿਣੀ ਕਿ ਉਹਨਾਂ ਦੀ ਬੇਟੀ ਔਰ ਉਹਨਾਂ ਦੀ ਪੈਨ ਮਾਲਵੀਕਾ ਸੂਦ ਹਮੇਸ਼ਾ ਆਪਣੇ ਪੈਨਪਰਾਵਾ ਦੇ ਨਾਲ ਖੜੀ ਹੈ ਮੈਂ ਹਮੇਸ਼ਾ ਇਹਨਾਂ ਦੇ ਪਿੱਛੇ ਰਹੂੰਗੀ ਇਹਨਾਂ ਨੇ ਅੱਗੇ ਚੱਲੀ ਜਾਣਾ ਮੈਂ ਮਾਲਵੀਕਾ ਉਹਨਾਂ ਦੇ ਨਾਲ ਪਿੱਛੇ ਪਿੱਛੇ ਚੱਲੀ ਜਾਊਗੀ ਤੁਸੀਂ ਦੇਖਿਆ ਗਿਆ ਜਾਨ ਤੋਂ ਬਾਅਦ ਮਾਲਵੀਕਾ ਸੂਦ ਨੇ ਭੰਗੜੇ ਪਾਏਗੇ ਬਿਲਕੁਲ ਖੁਸ਼ੀ ਹੁੰਦੀ ਹੈ ਜੀ ਵਿਆਹ ਦਾ ਪੂਰਾ ਮਾਹੌਲ ਸੀਗਾ ਅ ਕੱਲਾ ਤੋਂ ਅ ਮੇਰੇ ਭੈਣ ਬੈਠੇ ਸਾਰੇ ਇੱਧਰ ਅ ਇੱਧਰ ਪਿੱਛੇ ਗੁਰਪ੍ਰਤਾਪ ਵੀਰ ਜੀ ਬੈਠੇ ਸੁਖਜਿੰਦਰ ਬੈਠੇ ਸਾਰੇ ਬੈਠੇ ਜਿੰਨੇ ਵੀ ਆਪਣੇ ਅ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹੈਗੇ ਆ ਜਾਂ ਫਿਰ ਮੈਂ ਇਹ ਕਹੂੰਗੀ ਜਿਹੜੇ ਨਹੀਂ ਵੀ ਜਿੱਤ ਪਾਈ ਕੁਝ-ਕੁਝ ਮਾਰਜਿਨ 'ਚ ਰਹਿ ਵੀ ਗਏ ਲੇਕਿਨ ਕਾਂਗਰਸ ਦੀ ਜਿਹੜੀ ਵੋਟ ਹੈ ਅੱਗੇ ਨਾਲੋਂ ਜਿਹੜੀ ਇਹ ਪਿੰਡਾਂ ਵਿੱਚ ਹੋਰ ਵੀ ਵਧੀ ਹੈ ਅ ਕਿਉਂਕਿ ਸਰਕਾਰ ਦਾ ਤੁਸੀਂ ਦੇਖੋ ਪ੍ਰੈਸ਼ਰ ਵੀ ਹੁੰਦਾ ਵਾ لیکن پھر بھی ਜਿਹੜੇ ਲੋਕ ਹੈ ਵੇਟ ਕਰ ਰਹੇ ਕਿ 2027 ਦੇ ਵਿੱਚ ਕਾਂਗਰਸ ਦੀ ਸਰਕਾਰ ਆਉਗੀ